ਵੇਖ ਰਹੇ ਹੋ Zee Punjab Haryana Himachal ਤੇ ਮੈਂ ਹਾਂ ਤੁਹਾਡੇ ਨਾਲ ਜੋਤੀ। ਤਾਂ ਗੱਲ ਕਰਾਂਗੇ Tricity ਦੀ ਸਾਡੇ ਪ੍ਰੋਗਰਾਮ Tricity ਦਾ C C T V ਦੇ ਵਿੱਚ। ਤਾਂ ਟੁੱਟੀਆਂ ਸੜਕਾਂ, ਓਵਰਫਲੋ ਹੁੰਦਾ ਸੀਵਰੇਜ ਸਿਸਟਮ ਤੇ ਪਾਣੀ ਦੀ ਨਿਕਾਸੀ ਤੋਂ ਦੀ ਸਮੱਸਿਆ ਤੋਂ ਲਗਾਤਾਰ ਪਰੇਸ਼ਾਨ ਜ਼ੀਰਕਪੁਰ ਸ਼ਹਿਰ ਦੇ V I P road ਇਲਾਕੇ ਦੇ ਕਈ ਸਾਲਾਂ ਤੋਂ ਬੇਬੁਨਿਆਦੀ ਸਹੂਲਤਾਂ ਤੋਂ ਵਾਂਝਾ ਹੈ, ਜਿਸ ਨੂੰ ਲੈ ਕੇ ਹੁਣ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਲੋਕਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਹਾਲਾਤ ਦਿਨ ਬ ਦਿਨ ਇੰਨੇ ਬੱਤਰ ਹੋ ਰਹੇ ਨੇ ਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ।
ਕਮ ਸੇ ਕਮ ਡੇਢ ਦੋ ਸਾਲ ਹੋ ਗਏ ਆ ਇਹੀ ਗੰਦ ਦੇ ਦੇ। ਕਦੇ ਤੇ ਉਹ ਸੀਵਰ ਦੀ ਲਾਈਨ ਪਾਣ ਆ ਜਾਂਦੇ ਆ, ਕਦੇ ਉਹ ਬਿਜਲੀ ਦੀ ਕਹਿੰਦੇ ਆ, ਕਦੇ ਉਹ ਪਤਾ ਨਹੀਂ ਕਿਹੜੀ ਲਾਈਨ ਕਹਿੰਦੇ ਆ। ਪਰ ਨਾ ਸਾਡੇ ਤੇ ਅਸੀਂ ਤੇ ਸਾਰੇ ਦੁਖੀ ਹੋ ਗਏ ਇੱਥੋਂ। ਇਹ ਤੁਸੀਂ ਦੇਖੋ, ਕੰਡੀਸ਼ਨ ਦੇਖੋ, ਹਸਪੀਟਲ ਬੰਦਾ ਨਹੀਂ ਜਾ ਸਕਦਾ, ਕੈਬ ਬੁੱਕ ਨਹੀਂ ਹੁੰਦੀ। ਉਹ ਉੱਥੇ ਹੀ ਸਾਨੂੰ ਬੁਲਾਉਂਦੇ ਆ, ਉੱਪਰਲੇ ਸਾਈਡ ਆ ਜਾਓ ਜਾਂ ਇੱਧਰ ਕਹਿੰਦੇ ਆ ਇੱਧਰ ਆ ਜਾਓ। ਫਾਇਦਾ ਕੀ ਹੈਗਾ ਦੱਸੋ ਇੱਥੇ ਰਹਿਣ ਦਾ ਵੀ? ਇੰਨਾ ਪੈਸਾ ਇਨਵੈਸਟ ਕੀਤਾ, ਪਰ ਪਰੇਸ਼ਾਨ ਹੀ ਹੈਗੇ ਆ।
ਫੇਲ ਹੋ ਗਿਆ ਜੀ। ਪ੍ਰਸ਼ਾਸਨ ਕੁਝ ਵੀ ਨਹੀਂ ਕਰਦਾ, ਬਿਲਕੁਲ ਜ਼ੀਰੋ ਹੈਗਾ। ਦੋ ਵਾਰੀ ਡੀਸੀ ਮੈਡਮ ਵੀ ਹੋ ਗਈ ਹੈ, ਤਾਂ ਵੀ ਕੋਈ ਨਹੀਂ ਹੈਗਾ। ਉੱਪਰ ਤੱਕ ਰਿਪੋਰਟਾਂ ਪਹੁੰਚ ਚੁੱਕੀਆਂ ਨੇ, ਡੀਸੀ ਆਫਿਸ ਤੱਕ ਸਭ ਕੁਝ ਲਿਖਤ ਪੜਤ ਹੋ ਚੁੱਕੀ ਹੈ, ਕੋਈ ਲੇਕਿਨ ਕੁਝ ਨਹੀਂ ਆਂਦਾ ਇੱਥੇ ਕਰਨ ਜੀ। ਬਿਲਕੁਲ ਬੇਕਾਰ ਹੈਗੀ ਹੈ, ਸੱਤਿਆਨਾਸ਼ ਹੈ। ਅਸੀਂ ਰਿਟਾਇਰਮੈਂਟ ਲਾਈਫ ਬਿਤਾਉਣ ਲਈ ਆਏ ਸੀ ਕਿ ਚਲੋ ਜ਼ੀਰਕਪੁਰ ਰਿਟਾਇਰਮੈਂਟ ਲਾਈਫ ਬਿਤਾਵਾਂਗੇ, ਇੱਥੇ ਆ ਕੇ ਤੇ ਬਿਲਕੁਲ ਨਰਕ ਭੋਗਦੇ ਪਏ ਹਾਂ।
ਸਰ, ਮੈਂ ਸਬਸਿਡੀ ਦਾ ਪ੍ਰਧਾਨ ਹਾਂ। ਸਾਨੂੰ ਇੱਥੇ ਕਈ ਸਾਲ ਤੋਂ ਰਹਿੰਦੇ ਹੋ ਗਿਆ। ਇੱਥੇ ਜਿੰਨੀ ਫੈਸਿਲਿਟੀ ਬਿਲਕੁਲ ਖਤਮ ਦੀ ਖਤਮ ਕਰੀ ਜਾ ਰਹੇ ਨੇ। ਸਾਨੂੰ ਪਹਿਲੇ ਰੋਡ ਦਾ ਦਿੱਤਾ ਸੀ ਇਹਨਾਂ, ਰੋਡ ਬਣਾਵਾਂਗੇ, ਪੋਲ ਪਿੱਛੇ ਕਰਾਂਗੇ, ਤਾਰਾਂ ਲਟਕਦੀਆਂ ਬਾਹਰ, ਤਾਰਾਂ ਕਰਕੇ ਦੋ ਤਿੰਨ ਐਕਸੀਡੈਂਟ ਹੋ ਚੁੱਕੇ ਨੇ, ਬੰਦੇ ਮਰ ਚੁੱਕੇ ਨੇ, ਤਾਂ ਵੀ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ।
तो ये ना इंटरलॉकिंग टाइल्स है। इंटरलॉकिंग में अगर लॉकिंग प्रॉपर नहीं होगी, जैसे ट्रैफिक जाएगा फिर से वो निकल जाएंगी। दूसरा मेरा एक सवाल ये है कि इतने टाइम से बारिश नहीं हो रही है, आप देखोगे यहाँ क्या जीरकपुर में अभी भी पानी आ रहा है सब जगह। तो पहला तो ये क्वेश्चन बनता कि पानी का बिना बरसात के पानी कहाँ से आ रहा है। तो मेन मुद्दा खाली सड़क का भी है और ड्रेनेज सिस्टम का भी है। जब तक ये दोनों टेक्निकली मतलब करेक्ट ढंग से नहीं बनाएंगे, ये कभी सक्सेसफुल ही नहीं रहेगा प्रोजेक्ट।
ਜ਼ੀਰਕਪੁਰ ਸ਼ਹਿਰ ਦੇ ਵੀਆਈਪੀ ਰੋਡ ਇਲਾਕੇ 'ਚ ਲੋਕ ਜਿਹੜੇ ਹੈ ਬੁਨਿਆਦੀ ਸਹੂਲਤਾਂ ਨੂੰ ਤਰਸਦੇ ਨਜ਼ਰ ਆ ਰਹੇ ਨੇ, ਜਿਹੜੀ ਪਰੇਸ਼ਾਨੀਆਂ ਹੈ ਉਹਨਾਂ ਨਾਲ ਜੂਝਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਤਕਰੀਬਨ ਤਿੰਨ ਚਾਰ ਸਾਲਾਂ ਤੋਂ ਇੱਥੇ ਸੜਕਾਂ ਦੀ ਪ੍ਰੋਬਲਮ, ਜਿਹੜੀ ਸੜਕਾਂ ਪੱਟੀਆਂ ਨੇ, ਟੁੱਟੀਆਂ ਸੜਕਾਂ, ਸੀਵਰੇਜ ਓਵਰਫਲੋ ਸਮੱਸਿਆ, ਜਿਹੜੀ ਹੋਰ ਵੀ ਕਈ ਸਮੱਸਿਆ ਇਹੋ ਜਿਹੀਆਂ ਨੇ ਜਿਹਦੇ ਨਾਲ ਇਲਾਕਾ ਵਾਸੀ ਜਿਹੜੇ ਜੂਝ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕਰੋੜਾਂ ਦਾ ਕਰੋੜਾਂ ਦਾ ਇੱਥੇ ਜਿਹੜੇ ਫਲੈਟ ਲੋਕਾਂ ਨੇ ਲਏ ਆ, ਕੋਠੀਆਂ ਲਈਆਂ ਨੇ, ਤੇ ਜਿਹੜੀ ਬੁਨਿਆਦੀ ਸਹੂਲਤਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਬਿਲਕੁਲ ਜ਼ੀਰੋ ਨਜ਼ਰ ਆ ਰਹੀਆਂ ਨੇ। ਲੋਕ ਇੱਧਰ ਦੇ ਇੰਨੇ ਪਰੇਸ਼ਾਨ ਹੋ ਚੁੱਕੇ ਨੇ, ਕਈ ਵਾਰ ਜਿਹੜੇ ਪ੍ਰੋਟੈਸਟ ਕਰ ਚੁੱਕੇ ਨੇ, ਪਰ ਉਸ ਤੋਂ ਬਾਵਜੂਦ ਜ਼ੀਰਕਪੁਰ ਨਗਰ ਕੌਂਸਲ ਦੇ ਅਧਿਕਾਰੀ ਜਿਹੜਾ ਇਸ ਚੀਜ਼ ਦੀ ਸੁੱਧ ਲੈਣ ਵਾਸਤੇ ਕੋਈ ਤਿਆਰ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਕਿ ਲੋਕੀ ਡਿੱਗ ਡਿੱਗ ਕੇ ਫੱਟੜ ਹੋ ਚੁੱਕੇ ਨੇ, ਪਰ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਦੀ ਜਿਹੜੀ ਅੱਖਾਂ ਹੈ ਉਹ ਨਹੀਂ ਖੁੱਲ ਰਹੀਆਂ। ਤੇ ਹੁਣ ਸਵਾਲ ਖੜੇ ਇਹ ਹੁੰਦੇ ਨੇ ਕਿ ਇੱਥੇ ਜਿਹੜੇ ਆਲਾ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚਦੇ ਨੇ, ਡੀਸੀ ਮੈਡਮ ਮੋਹਾਲੀ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਇੱਥੇ ਪਹੁੰਚ ਕੇ ਕਿ ਇਹ ਛੇ ਮਹੀਨੇ 'ਚ ਰੋਡ ਨੂੰ ਤਿਆਰ ਕਰ ਦਿੱਤਾ ਜਾਏਗਾ, ਪਰ ਉਸ ਤੋਂ ਬਾਵਜੂਦ ਜ਼ੀਰਕਪੁਰ ਦੇ ਵੀਆਈਪੀ ਰੋਡ ਇਲਾਕੇ 'ਚ ਹਾਲਾਤ ਜਿਹੜੇ ਜਸ ਦੇ ਤਸ ਬਣੇ ਹੋਏ ਨੇ। ਆਖਿਰਕਾਰ ਲੋਕ ਇਹ ਕਹਿਣਾ ਚ ਉਹਨਾਂ ਦਾ ਹੈ ਕਿ ਜਿਹੜੀ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਜਿਹੜੀ ਮਿਲਣੀ ਚਾਹੀਦੀਆਂ, ਪ੍ਰਸ਼ਾਸਨ ਉਸ ਚੀਜ਼ ਵਾਲੇ ਪਾਸੇ ਕਿਉਂ ਧਿਆਨ ਨਹੀਂ ਦੇ ਰਿਹਾ? ਤੁਹਾਨੂੰ ਦੱਸ ਦਈਏ ਕਿ ਸੜਕਾਂ ਦੇ ਇੰਨੇ ਮਾੜੇ ਹਾਲਾਤ ਨੇ, ਵੱਡੇ ਵੱਡੇ ਖੱਡੇ ਪੈ ਚੁੱਕੇ ਨੇ ਕਿ ਜਿਹੜੇ ਟੂ ਵੀਲਰ ਜਾਂ ਫੋਰ ਵੀਲਰ ਵਾਲੇ ਹੈ, ਉਹ ਉਹਨਾਂ ਦਾ ਜੀਣਾ ਇੱਥੋਂ ਨਿਕਲਣਾ ਵੀ ਮੁਸ਼ਕਿਲ ਹੋ ਚੁੱਕਿਆ ਹੈ ਤੇ ਕਈ ਜਿਹੜੇ ਦੋ ਪਹੀਆ ਵਾਹਨ ਹੈ ਉਹ ਡਿੱਗ ਕੇ ਫੱਟੜ ਹੁੰਦੇ ਨੇ। ਪਰ ਗੱਲ ਜੋ ਇਹ ਸਾਹਮਣੇ ਆਉਂਦੀ ਹੈ ਕਿ ਇੰਨੀ ਪਰੇਸ਼ਾਨੀ ਅੱਜ ਕਿਆ ਪ੍ਰਸ਼ਾਸਨ ਨੂੰ ਨਹੀਂ ਦਿਸਦੀਆਂ? ਬੁਨਿਆਦੀ ਸਹੂਲਤਾਂ ਤੋਂ ਲੋਕ ਵਾਂਝੇ ਰਹਿ ਰਹੇ ਨੇ, ਪਰ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ ਉਹ ਆਪਣੀ ਅੱਖਾਂ ਬੰਦ ਕਰੀ ਬੈਠੇ ਨੇ। ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਜਿਹੜੀ ਲੋਕਾਂ ਦੀ ਬੇਸਿਕ ਜਿਹੜੀ ਫੈਸਿਲਿਟੀ ਹੈ ਉਹ ਕੌਣ ਦੇਗਾ, ਉਹਦੀ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਆਖਿਰਕਾਰ ਸਵਾਲ ਇਹ ਖੜੇ ਹੁੰਦੇ ਨੇ ਕਿ ਸ਼ਹਿਰ ਦੇ ਹਾਲਾਤ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਜਾਂਦੇ ਨੇ, ਪਰ ਜਿਹੜੇ ਇੱਥੇ ਦਾ ਪ੍ਰਸ਼ਾਸਨ ਹੈ ਉਹ ਕੁੰਭਕਰਨੀ ਨੀਂਦ ਤੋਂ ਨਹੀਂ ਜਾਗ ਰਿਹਾ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਜ਼ੀਰਕਪੁਰ।
ਤਾਂ ਹੁਣ ਗੱਲ ਕਰਾਂਗੇ ਖਰੜ ਦੀ, ਤਾਂ ਜਿੱਥੇ ਖਰੜ-ਛੱਜੂ ਮਾਜਰਾ ਰੋਡ ਦਾ ਪਿਛਲੇ ਦੋ ਸਾਲਾਂ ਤੋਂ ਬੁਰਾ ਹਾਲ ਹੈ। ਸੜਕ ਤੇ ਜਗ੍ਹਾ ਜਗ੍ਹਾ ਟੋਏ ਪੁੱਟੇ ਗਏ ਨੇ, ਤਾਂ ਸੜਕ ਦੇ ਉੱਤੇ ਸੀਵਰੇਜ ਦਾ ਗੰਦਾ ਪਾਣੀ ਹਰ ਸਮੇਂ ਖੜਾ ਰਹਿੰਦਾ ਹੈ, ਜਿਸ ਕਾਰਨ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਲੋਕਾਂ ਨੇ ਕਿਹਾ ਹੈ ਕਿ ਸਕੂਲਾਂ ਦੀਆਂ ਬੱਸਾਂ ਤੱਕ ਸਾਡੇ ਘਰ ਤੱਕ ਨਹੀਂ ਆਉਂਦੀਆਂ, ਜਿਸ ਕਾਰਨ ਉਹਨਾਂ ਨੂੰ ਬੱਚਿਆਂ ਨੂੰ ਇੱਕ ਕਿਲੋਮੀਟਰ ਦੂਰ ਜਾ ਕੇ ਛੱਡਣਾ ਪੈ ਰਿਹਾ ਤੇ ਪ੍ਰਸ਼ਾਸਨ ਦਾ ਇਸ ਸਮੱਸਿਆ ਦੇ ਵੱਲ ਕੋਈ ਵੀ ਧਿਆਨ ਨਹੀਂ ਹੈ।
ਤੁਹਾਨੂੰ ਅਸੀਂ ਕਈ ਮੁੱਦੇ ਦਿਖਾਉਂਦੇ ਹਾਂ ਤੇ ਅੱਜ ਦਿਖਾਉਂਦੇ ਹਾਂ ਖਰੜ-ਛੱਜੂ ਮਾਜਰਾ ਰੋਡ ਦੇ ਕੀ ਹਾਲਾਤ ਨੇ। ਕਈ ਸਾਲਾਂ ਤੋਂ ਜਿਹੜੇ ਨੇ ਮਾੜੇ ਹਾਲਾਤਾਂ ਦੇ ਵਿੱਚ ਲੋਕ ਉਰੇ ਨੂੰ ਲੰਘ ਰਹੇ ਨੇ। ਕਲੋਨੀ ਦੇ ਵਸਨੀਕ ਜਿਹੜੇ ਨੇ ਪਰੇਸ਼ਾਨ ਨੇ ਤੇ ਸਾਡੇ ਨਾਲ ਨੇ ਅ, ਕਲੋਨੀ ਦੇ ਵਸਨੀਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ ਜੀ, ਅ, ਤੁਸੀਂ ਉਰੇ ਰਹਿੰਦੇ ਹੋ ਐਸਬੀਪੀ ਦੇ ਵਿੱਚ, ਹਾਲਾਤ ਕਹੇ ਜੇ ਨੇ?
ਹਾਂਜੀ। ਹਾਲਾਤ ਤਾਂ ਬਹੁਤ ਮਾੜੇ ਹੈ ਜੀ, ਬਦ ਤੋਂ ਬੱਤਰ ਹਾਲਾਤ ਹੈ।
ਹੂੰ
ਕੀ ਕਰੀਏ, ਪਰ ਨਰਕ ਦੀ ਹੁਣ ਜ਼ਿੰਦਗੀ ਜੀ ਰਹੀ ਜੀਣੀ ਬਹੁਤ ਮਜਬੂਰ ਹੋ ਗਏ ਅਸੀਂ।
ਹੂੰ
ਮਤਲਬ ਕਿ ਇਹ ਸੋਚ ਕੇ ਵੀ ਇੱਦਾਂ ਲੱਗਦਾ ਕਿ ਕਿਆ ਅਸੀਂ ਇੱਥੇ ਖਰੜ ਸ਼ਹਿਰ ਹੈ, ਇਹ ਤਾਂ ਪਿੰਡਾਂ ਤੋਂ ਵੀ ਬੱਤਰ ਹੈ। ਕਦੀ ਸੋਚਿਆ ਨਹੀਂ ਸੀ ਕਿ ਵੀ ਇੱਥੇ ਦੇ ਹਾਲਾਤ ਐਦਾਂ ਹੋ ਜਾਣਗੇ, ਜਦ ਕਿ ਪਹਿਲੇ ਠੀਕ ਠਾਕ ਸੀਗੇ, ਬਹੁਤ ਅੱਛਾ ਟ੍ਰੈਫਿਕ ਮੂਵ ਕਰਦਾ ਸੀ, ਹਰ ਚੀਜ਼ ਸਹੀ ਸੀਗੀ। ਲੱਗਦਾ ਸੀ ਕਿ ਵੀ ਹਾਂ ਚਲੋ ਚੰਡੀਗੜ੍ਹ ਤੋਂ ਦੂਰ ਜ਼ਿਆਦਾ ਨਹੀਂ ਆ, ਕਿਉਂਕਿ ਏਅਰਪੋਰਟ ਰੋਡ ਦੇ ਨੇੜੇ ਸਾਡੇ ਘਰ ਹੈ। ਠੀਕ ਹੈ, ਅਸੀਂ ਇੰਨੇ ਮਹਿੰਗੇ ਲੱਖਾਂ ਦੇ ਘਰ ਲਏ, ਸਾਡੇ ਜ਼ੀਰੋ ਹੋ ਗਏ, ਸਾਡੀ ਰਜਿਸਟਰੀਆਂ ਬੰਦ ਹੋ ਗਈਆਂ ਡਿਊ ਟੂ this sewerage.
ਕੀ ਕਹਿਣਾ ਕਹਿਣਾ ਚਾਹੁੰਦੇ ਹੋ ਜੀ ਇਹ ਹਾਲਾਤਾਂ ਨੂੰ ਦੇਖਦੇ ਹੋਏ?
ਦੋ ਸਾਲ ਤੋਂ ਅਸੀਂ ਗੰਦੇ ਪਾਣੀ ਦੇ ਵਿੱਚੋਂ ਸਫ਼ਰ ਕਰ ਰਹੇ ਹਾਂ। ਬਸ ਦੇਖ ਲਓ, ਤੁਹਾਡੇ ਸਾਹਮਣੇ ਸੁਸਾਇਟੀ ਦਾ ਗੇਟ ਬੰਦ ਹੈ, ਅਸੀਂ ਕੋਈ ਗੱਡੀ ਲੈ ਕੇ ਗੇਟ ਤੋਂ ਨਿਕਲ ਨਹੀਂ ਸਕਦੇ। ਅਸੀਂ ਇਹ ਇਹੀ ਹਰ ਫ- ਵਾਰੀ ਸੁਣ ਰਹੇ ਹਾਂ। ਕਈ ਵਾਰੀ ਐਸਡੀਐਮ ਆਫਿਸ ਗਏ, ਡੀਸੀ ਆਫਿਸ ਗਏ, ਪਰ ਕੋਈ ਸੁਧਾਰ ਨਹੀਂ ਹੋਇਆ ਬਿਲਕੁਲ ਵੀ।
ਬਹੁਤ ਵਾਰੀ ਜਾਏ।
ਇੱਥੇ ਕਿੰਨੇ ਲੋਕ ਆਪਣੇ ਹੱਥ ਪੈਰ ਤੁੜਵਾ ਚੁੱਕੇ ਆ, ਗੱਡੀਆਂ ਗਿਰ ਗਈਆਂ ਖੱਡੇ 'ਚ।
ਤਾਂ ਵੀ ਕੋਈ ਸੁਧਾਰ ਨਹੀਂ ਹੋਇਆ। ਹੁਣ ਪਤਾ ਨਹੀਂ ਕਿਸ ਤਰ੍ਹਾਂ, ਮਤਲਬ ਸਾਨੂੰ ਆਸ਼ਵਾਸਨ ਦੇ ਦਿੱਤਾ, ਸਾਨੂੰ ਤਾਂ ਨਹੀਂ ਲੱਗਦਾ ਕਿ ਘੱਟੋ ਘੱਟ ਸਾਲ ਤੋਂ ਪਹਿਲੇ ਇੱਥੇ ਕੋਈ ਸੁਧਾਰ ਹੋਏਗਾ।
ਅ, ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇੱਥੇ ਲੰਘਦੇ ਹਾਂ ਤਾਂ ਲੰਘਦੇ ਹੋਏ ਹਾਲਾਤ ਦੇਖਦੇ ਹਾਂ, ਰੋਡ ਦੇ ਉੱਪਰ ਸਕੂਲ ਦੀ ਬੱਸਾਂ ਕਿੱਦਾਂ ਨਿਕਲ ਰਹੀਆਂ, ਕਿੱਦਾਂ ਇੱਥੇ ਟੁੱਟੀ ਫੁੱਟੀਆਂ ਸੜਕਾਂ ਦੇ ਉੱਪਰ ਬੱਚਿਆਂ ਦਾ ਅੰਦਰ ਬੈਠਿਆਂ ਦਾ ਬੁਰਾ ਹਾਲ ਹੁੰਦਾ ਹੈ। ਬਾਕੀ ਜਿਹੜੇ ਬੰਦੇ ਪੇਸ਼ੈਂਟਸ ਹੈ, ਉਹਨਾਂ ਦੀ ਕਿਆ ਹਾਲਤ ਹੋਏਗੀ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇੱਕ ਤਾਂ ਵੈਸੇ ਹੀ ਬੰਦਾ ਬਿਮਾਰ ਹੁੰਦਾ ਔਰ ਐਸੀਆਂ ਗੰਦੀਆਂ ਸੜਕਾਂ ਦੇ ਉੱਪਰ ਜਿੱਥੇ ਖੱਡੇ ਹੀ ਖੱਡੇ ਪਏ ਹੋਵੇ, ਨਿਕਲਦੇ ਹੋਏ ਉਹਦੀ ਕਿਆ ਹਾਲਤ ਹੋਏਗੀ, ਜਿਹੜਾ ਬੰਦਾ ਪੇਸ਼ੈਂਟ ਹੈ ਉਹ ਖੁਦ ਅੰਦਾਜ਼ਾ ਲਗਾ ਸਕਦਾ ਇਸ ਗੱਲ ਦਾ। ਔਰ ਮੈਂ ਤਾਂ ਇਹ ਕਹਾਂਗਾ ਕਿ ਜਿਹੜੇ ਟੂ ਵੀਲਰ ਦੁਆਰਾ ਨਿਕਲਦੇ ਆ, ਉਹਨਾਂ ਦੀ ਤਾਂ ਫੋਰ ਵੀਲਰ ਵਾਲੇ ਵੀ ਧੱਕੇ ਖਾ ਕੇ ਨਿਕਲਦੇ ਆ, ਗੱਡੀਆਂ ਖਰਾਬ ਕਰਾਉਂਦੇ ਆ, ਲੇਕਿਨ ਟੂ ਵੀਲਰ ਵਾਲੇ ਜਿਹੜੇ ਨਿਕਲਦੇ ਆ, ਉਹਨਾਂ ਦਾ ਤਾਂ ਹੋਰ ਵੀ ਮਾੜਾ ਹਾਲ ਹੈ।
ਕਹਿੰਦੇ ਨੇ ਕਿ ਖਰੜ ਸ਼ਹਿਰ ਨੂੰ ਸਿਟੀ ਬਿਊਟੀਫੁਲ ਬਣਾ ਦੇਣਾ, ਲੱਗ ਰਿਹਾ ਜੀ?
ਬਿਲਕੁਲ ਨਹੀਂ ਲੱਗ ਰਿਹਾ ਹੈ। ਇੱਥੇ ਰਹਿ ਕੇ ਰਹਿ ਸਾਹਮਣੇ ਅਸੀਂ ਜਿਵੇਂ ਨਰਕ ਵਿੱਚ ਬੈਠੇ ਹੋਏ ਹਾਂ। ਨਰਕ ਦੇ ਵੀ ਜ਼ਿਆਦਾ ਚੰਗਾ ਹੋਇਆ, ਇੱਥੇ ਨਰਕ ਨਾਲੋਂ ਵੀ ਭੈੜਾ ਹਾਲ ਹੈ। ਸਾਨੂੰ ਡੇਢ ਸਾਲ ਹੋ ਗਏ, ਪਾਣੀ ਫਿਰਦਾ ਹੈ, ਫੁੱਟ ਫੁੱਟ ਪਾਣੀ ਫਿਰਦਾ। ਕਈ ਬੱਚੇ, ਔਰਤਾਂ, ਬੀਬੀਆਂ ਤੇ ਬਜ਼ੁਰਗ ਬਹੁਤ ਗਿਰੇ ਹੈ। ਕਈ ਦੇ ਵਿੱਚ ਕਈਆਂ ਹੱਡੀਆਂ ਟੁੱਟੀਆਂ ਨੇ, ਲੱਤਾਂ ਬਾਹਾਂ ਵੀ ਟੁੱਟੀਆਂ ਹਨ। ਤੇ ਇਹ ਸ- ਸੜਕ ਜਿਹੜੀ ਵਧੀਆ ਸੀ ਕਿਸੇ ਜ਼ਮਾਨੇ ਅੱਜ ਤੋਂ ਸਾਲ ਪਹਿਲਾਂ, ਉਹ ਹੁਣ ਸਭ ਤੋਂ ਨਿਕੰਮੀ ਸੜਕ ਬਣ ਗਈ ਹੈ। ਸਾਡੀ ਸਰਕਾਰ ਵੱਲੋਂ ਇਹੀ ਹੈ ਕਿ ਇਹਨੂੰ ਜਲਦੀ ਜਲਦੀ ਠੀਕ ਕਰਾਈ ਜਾਵੇ ਤਾਂ ਕਿ ਲੋਕਾਂ ਦਾ ਆਉਣਾ ਚੱਲੀ ਹੋਵੇ।
ਖਰੜ ਤੋਂ ਜੀ ਮੀਡੀਆ ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਤਾਂ ਖਰੜ ਦੇ ਵਿੱਚ ਅਵਾਰਾ ਪਸ਼ੂਆਂ ਕਾਰਨ ਕਈ ਹਾਦਸੇ ਵਾਪਰ ਚੁੱਕੇ ਨੇ। ਅਵਾਰਾ ਪਸ਼ੂਆਂ ਦੇ ਕਾਰਨ ਰਾਹਗੀਰਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸ ਸਮੱਸਿਆ ਦੇ ਵੱਲ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਨਹੀਂ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਪੈਣ ਕਾਰਨ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਹਾਦਸਿਆਂ ਦੀ ਗਿਣਤੀ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ। ਤਾਂ ਗੱਲ ਕਰਾਂਗੇ ਜ਼ੀਰਕਪੁਰ ਦੀ, ਜਿੱਥੇ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਕਾਰਨ ਸ਼ਹਿਰ ਦੇ ਗਿਣੇ ਚੁਣੇ ਪਾਰਕ ਜੰਗਲ ਬਣਦੇ ਜਾ ਰਹੇ ਨੇ, ਜੋ ਨਸ਼ੇੜੀਆਂ ਤੇ ਸ਼ਰਾਬੀਆਂ ਦੇ ਲਈ ਪਨਾਹਗਾਹ ਬਣ ਚੁੱਕੇ ਨੇ। ਤਾਂ ਸ਼ਹਿਰ ਦੇ ਪਾਰਕਾਂ ਦੇ ਵਿੱਚ ਗੰਦਗੀ ਇੰਨੀ ਜ਼ਿਆਦਾ ਹੋ ਗਈ ਹੈ ਕਿ ਆਮ ਲੋਕ ਆਪਣੇ ਪਰਿਵਾਰਾਂ ਦੇ ਨਾਲ ਆਉਣ ਤੋਂ ਡਰਦੇ ਨੇ। ਤਾਂ ਪਾਰਕ ਦੇ ਵਿੱਚ ਟੁੱਟੇ ਹੋਏ ਝੂਲੇ, ਪਾਰਕ ਦੇ ਵਿੱਚ ਫੈਲਿਆ ਕੂੜਾ, ਟੁੱਟੇ ਹੋਏ ਬੈਂਚ, ਖਰਾਬ ਲਾਈਟਾਂ ਤੇ ਸਫਾਈ ਦੀ ਘਾਟ ਨੇ ਪਾਰਕਾਂ ਨੂੰ ਜੰਗਲਾਂ ਦੇ ਵਿੱਚ ਬਦਲ ਦਿੱਤਾ ਹੈ। ਤਾਂ ਵਸਨੀਕਾਂ ਦਾ ਕਹਿਣਾ ਹੈ ਕਿ ਜਿਵੇਂ ਜਿਵੇਂ ਸ਼ਾਮ ਹੁੰਦੀ ਹੈ, ਪਾਰਕ ਨਸ਼ੇੜੀਆਂ ਤੇ ਸ਼ਰਾਬੀਆਂ ਦੇ ਲਈ ਪਨਾਹਗਾਹ ਬਣ ਜਾਂਦੇ ਨੇ।
ਸਰ, ਸ਼ਹਿਰ 'ਚ ਪਾਰਕਾਂ ਦੇ ਜਿਹੜੇ ਹਾਲਾਤ ਨੇ ਉਹ ਮੰਦੜੇ ਨਜ਼ਰ ਆਉਂਦੇ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
सर, पार्क है कहाँ पे शहर में? जीरकपुर में तो पार्क नहीं है। जो पार्क है उसके भाई साहब इतना बुरा हाल हो रखा है ना, इतनी गंदगी है ना, कोई उसकी साफ सफाई है, मेंटेनेंस कोई नहीं है। हम लोग इतना टैक्स देते हैं, आज के दिन हर एक चीज के ऊपर टैक्स वसूला जा रहा है। दूध ले लो, लस्सी ले लो, हर चीज पे टैक्स दे रहे हैं और बल्कि फिर भी कोई भी सहूलियत नहीं है पार्कों की। मेरे को शाम को बच्चों को घुमाने के लिए पंचकुला जाना पड़ता है पार्क में। यहाँ पे पार्क है ही नहीं यार। शाम को आप आगे देखोगे ना, चार पाँच, आप जब मर्जी आ जाओ, यहाँ पे बंदे बैठ के नशे कर रहे होते हैं, टोलियां बना के बैठे होते हैं।
ਕੋਈ ਧਿਆਨ ਨਹੀਂ। ਅਸੀਂ ਪੇੜ ਲਗਾਉਂਦੇ, ਸਾਡਾ ਧਰਮ ਹੈ ਪੇੜ ਲਗਾਉਣਾ। ਸਾਨੂੰ ਗੌਰਮੈਂਟ ਕਹਿੰਦੀ ਰੁੱਖ ਲਗਾਓ, ਪ੍ਰਕਿਰਤੀ ਬਚਾਓ। ਉੱਥੋਂ ਉਹ ਤਾਰਾਂ ਨੇ ਟੁੱਟੀਆਂ ਪਈਆਂ, ਉੱਥੇ ਜੰਗਲ ਚੋਂ ਗਾਈਆਂ ਆ ਕੇ, ਅੱਜ ਪੇੜ ਲਗਾਓ, ਦੂਏ ਦਿਨ ਸਾਰਾ ਖਾ ਕੇ ਚੱਲ ਜਾਂਦੀਆਂ।
ਮਤਲਬ ਵੀ ਪ੍ਰਸ਼ਾਸਨ ਦੀ ਅਣਗਹਿਲੀ ਸਾਹਮਣੇ ਆਉਂਦੀ ਹੈ ਜੀ।
ਪ੍ਰਸ਼ਾਸਨ ਦੀ ਅਣਗਹਿਲੀ ਹੈ ਹੀ ਨਹੀਂ ਜੀ। ਮੈਨੂੰ ਚਾਰ ਪੰਜ ਸਾਲ ਤੋਂ ਮੈਂ ਦੇਖ ਰਿਹਾ, ਇੱਕ ਬੰਦਾ ਅੱਜ ਤੱਕ ਐਮਸੀ ਦਾ ਉਰੇ ਝਾੜੂ ਦੇਣ ਨਹੀਂ ਆਇਆ, ਨਾ ਆਪਣੇ ਫੋਰੈਸਟ ਗਾਰਡ ਆਏ, ਨਾ ਕੋਈ ਰੇਂਜਰ ਆਏ, ਕੋਈ ਆਏ ਵੀ ਇਹ ਪਾਰਕ ਕਿਤੇ ਚੌਦਾਂ ਕਿੱਲੇ 'ਚ ਪਾਰਕ ਹੈ, ਇਹੋ ਜਿਹੀ ਨੈਸ਼ਨਲ ਪਾਰਕ ਕਿਤੇ ਪੂਰੇ ਚੰਡੀਗੜ੍ਹ 'ਚ ਨਹੀਂ ਹੈ, ਲੇਕਿਨ ਮੇਨਟੇਨੈਂਸ ਦੀ ਵਜ੍ਹਾ ਨਾਲ ਫੇਲ ਹੈ।
ਇੱਕ ਇੱਕ ਪਾਰਕ ਨੂੰ ਮੇਨਟੇਨੈਂਸ ਕਰਨ ਲਈ ਕਿੱਡੀ ਕੁ ਗੱਲ ਹੈ? ਹਰ ਬੰਦੇ ਦੀ ਤਨਖਾਹ ਲੱਗੀ ਵੀ ਹੈ, ਸਰਕਾਰੀ ਬੰਦੇ ਲੱਗੇ ਹੋਏ ਹੈ। ਤੁਸੀਂ ਪਾਰਕਾਂ ਦੀ ਸਾਫ਼ ਸਫਾਈ ਤਾਂ ਕਰ ਦਿਓ। ਪਾਰਕਾਂ 'ਚ ਅਸੀਂ ਸੈਰ ਹੀ ਨਹੀਂ ਕਰ ਪਾ ਰਹੇ ਔਰ ਨਾ ਉਹਨਾਂ ਨੂੰ ਕੋਈ ਆ ਕੇ ਪੁਲਿਸ ਪ੍ਰਸ਼ਾਸਨ ਦੇਖ ਰਿਹਾ ਵੀ ਕੋਈ ਨਸ਼ੇੜੀ ਬੈਠੇ ਆ ਜਾਂ ਕੋਈ ਕਿਸ ਤਰ੍ਹਾਂ ਕਰ ਰਿਹਾ। ਅਹ ਮੈਨੂੰ ਤਾਂ ਲੱਗਦਾ ਨਹੀਂ ਕੋਈ ਇਦਾਂ ਦਾ ਹਿਸਾਬ ਕਿਤਾਬ ਹੈ ਜੀ ਕੋਈ ਪਾਰਕਾਂ ਦਾ।
ਸਿਹਤਮੰਦ ਜ਼ਿੰਦਗੀ ਲਈ ਲੋਕੀ ਅਕਸਰ ਪਾਰਕਾਂ 'ਚ ਪਹੁੰਚਦੇ ਨੇ, ਸਵੇਰੇ ਸ਼ਾਮ ਆਪਣੀ ਸਿਹਤ ਦਾ ਧਿਆਨ ਰੱਖਦੇ ਨੇ। ਕੋਈ ਯੋਗਾ ਕਰਨ ਪਹੁੰਚਦਾ ਹੈ ਤੇ ਕੋਈ ਬੱਚੇ ਖੇਡਣ ਪਾਰਕਾਂ 'ਚ ਪਹੁੰਚਦੇ ਨੇ, ਪਰ ਜ਼ੀਰਕਪੁਰ ਦੇ ਜਿਹੜੇ ਪਾਰਕ ਨੇ ਸ਼ਹਿਰ ਦੇ, ਉਹ ਕੁਝ ਹੋਰ ਹੀ ਹਾਲਾਤ ਬਿਆਨ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਜ਼ੀਰਕਪੁਰ ਦੇ ਪਾਰਕ ਨੇ ਉਹ ਜੰਗਲਾਂ 'ਚ ਤਬਦੀਲ ਹੋ ਚੁੱਕੇ ਨੇ, ਨਸ਼ੇੜੀਆਂ ਦਾ ਅੱਡਾ ਬਣ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਜਿਹੜੇ ਲੋਕ ਨੇ ਉਹ ਜਿਹੜੇ ਪਾਰਕਾਂ ਦੇ ਜਦ ਹਾਲਾਤ ਦੇਖਦੇ ਨੇ ਤਾਂ ਲੋਕਾਂ ਨੂੰ ਡਰ ਲੱਗਦਾ ਹੈ ਕਿ ਇਹੋ ਜਿਹੇ ਪਾਰਕਾਂ ਦੇ ਜੰਗਲਾਂ 'ਚ ਕਿੱਦਾਂ ਆਖਿਰ ਲੋਕ ਆਪਣੀ ਜਾ ਕੇ ਸਿਹਤ ਦਾ ਧਿਆਨ ਰੱਖਣਗੇ। ਤੁਹਾਨੂੰ ਗੱਲ ਦੱਸ ਦਈਏ ਕਿ ਜੋ ਲੋਕਾਂ ਦਾ ਕਹਿਣਾ ਹੈ ਕਿ ਜ਼ੀਰਕਪੁਰ ਨਗਰ ਕੌਂਸਲ ਜਿਹੜੀ ਪੰਜਾਬ ਦੀ ਸਭ ਤੋਂ ਅਮੀਰ ਐਮਸੀ ਮੰਨੀ ਜਾਂਦੀ ਹੈ, ਉਹਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਆਖਿਰਕਾਰ ਪਾਰਕਾਂ 'ਚ ਟੁੱਟੇ ਝੂਲੇ, ਉਖੜੇ ਹੋਏ ਝੂਲੇ, ਟੁੱਟੇ ਬੈਂਚ। ਤੁਹਾਨੂੰ ਦੱਸ ਦਈਏ ਕਿ ਹਾਲਾਤ ਇੱਥੋਂ ਤੱਕ ਖਰਾਬ ਨੇ ਕਿ ਜ਼ੀਰਕਪੁਰ ਦੇ ਜਿਹੜੇ ਪਾਰਕ ਨੇ ਇੱਕਾ ਦੁੱਕਾ, ਉਹ ਨਸ਼ੇੜੀਆਂ ਦਾ ਅੱਡਾ ਬਣ ਚੁੱਕੇ ਨੇ। ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਕਦਰ ਆਖਿਰਕਾਰ ਪ੍ਰਸ਼ਾਸਨ ਦੀ ਨਾਕਾਮੀ ਸਾਹਮਣੇ ਆਂਦੀ ਹੈ, ਲਾਪਰਵਾਹੀ ਸਾਹਮਣੇ ਆਂਦੀ ਹੈ ਕਿ ਪਾਰਕ ਦੀ ਜਿਹੜੀ ਮੇਨਟੇਨੈਂਸ ਹੈ ਉਹ ਵੀ ਨਹੀਂ ਕੀਤੀ ਜਾਂਦੀ। ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਸ਼ਹਿਰ ਦੇ ਜਿਹੜੇ ਪਾਰਕ ਨੇ ਉਹਨਾਂ 'ਚ ਆਉਣ ਤੋਂ ਡਰ ਲੱਗਦਾ ਹੈ ਲੋਕਾਂ ਨੂੰ। ਇੱਥੇ ਤੱਕ ਹਾਲਾਤ ਜਿਹੜੇ ਜ਼ੀਰਕਪੁਰ ਸ਼ਹਿਰ ਦੇ ਪਾਰਕਾਂ ਦੇ ਪਹੁੰਚ ਚੁੱਕੇ ਨੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਵੀ ਪ੍ਰਸ਼ਾਸਨ ਵੱਲੋਂ ਇਸ ਚੀਜ਼ ਬਾਰੇ ਧਿਆਨ ਨਹੀਂ ਦਿੱਤਾ ਜਾ ਰਿਹਾ, ਜੋ ਵੱਡੀ ਜਿਹੜੀ ਸਮੱਸਿਆ ਸਾਹਮਣੇ ਆ ਰਹੀ ਹੈ ਲੋਕਾਂ ਨੂੰ, ਕਿਉਂਕਿ ਜਿਹੜਾ ਲੋਕੀ ਆਪਣੀ ਧਿਆਨ ਰੱਖਣ ਵਾਸਤੇ, ਤੁਹਾਨੂੰ ਦੱਸ ਦਈਏ ਕਿ ਬੱਚਿਆਂ ਦੇ ਖੇਡਣ ਵਾਸਤੇ ਜ਼ੀਰਕਪੁਰ 'ਚ ਨਾ ਤਾਂ ਕੋਈ ਪਲੇ ਗਰਾਊਂਡ ਹੈ, ਨਾ ਕੋਈ ਸਟੇਡੀਅਮ ਹੈ, ਤੇ ਜਿਹੜੇ ਮਾੜੇ ਮੋਟੇ ਪਾਰਕ ਸੀਗੇ ਉਹ ਵੀ ਹੁਣ ਜੰਗਲਾਂ 'ਚ ਤਬਦੀਲ ਹੋ ਚੁੱਕੇ ਨੇ। ਤੇ ਆਖਿਰਕਾਰ ਲੋਕਾਂ ਨੂੰ ਜਿਹੜੀ ਫੈਸਿਲਿਟੀ ਦੇਣ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ, ਉਹ ਆਪਣੀ ਅੱਖਾਂ ਕਿਉਂ ਬੰਦ ਕਰੀ ਬੈਠੇ ਨੇ? ਸਵਾਲ ਇਹ ਖੜੇ ਹੁੰਦੇ ਨੇ ਕਿ ਉਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ ਨਹੀਂ ਹੈ ਕਿ ਪ- ਪਾਰਕਾਂ 'ਚ ਜਿਹੜੇ ਹਾਲਾਤ ਹੈ ਉਹਨਾਂ ਦੀ ਮੇਨਟੇਨੈਂਸ ਕਰਾਈ ਜਾਵੇ, ਲੋਕਾਂ ਨੂੰ ਵਧੀਆ ਸਹੂਲਤਾਂ ਦਿੱਤੀਆਂ ਜਾਣ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਜ਼ੀਰਕਪੁਰ।
ਤਾਂ ਉੱਥੇ ਜ਼ੀਰਕਪੁਰ ਦੇ ਵਿੱਚ ਬਿਜਲੀ ਵਿਭਾਗ ਦੀ ਲਾਪਰਵਾਹੀ ਲੋਕਾਂ ਦੀ ਜਾਨ ਦੇ ਉੱਤੇ ਭਾਰੀ ਪੈ ਰਹੀ ਹੈ। ਥਾਂ ਥਾਂ ਲਟਕਦੀਆਂ ਬਿਜਲੀਆਂ ਦੀਆਂ ਤਾਰਾਂ ਕਾਰਨ ਹੁੰਦੇ ਹਾਦਸਿਆਂ ਦੇ ਵਿੱਚ ਕਈ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਤਾਂ ਬੀਤੇ ਦਿਨੀ ਇੱਕ ਟਰੱਕ ਦੇ ਬਿਜਲੀ ਦੀ ਤਾਰਾਂ ਦੇ ਨਾਲ ਲਪੇਟ ਦੇ ਵਿੱਚ ਆਉਣ ਕਾਰਨ ਬਿਜਲੀ ਦਾ ਖੰਭਾ ਗੱਡੀ ਦੇ ਉੱਤੇ ਡਿੱਗ ਗਿਆ, ਜਿਸ ਕਾਰਨ ਛਿਆਹਠ ਸਾਲਾ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਕਾਰਨ ਲੋਕਾਂ ਦੇ ਵਿੱਚ ਸਹਿਮ ਹੋਰ ਵੱਧ ਚੁੱਕਿਆ ਹੈ ਤੇ ਲੋਕਾਂ ਨੇ ਬਿਜਲੀ ਵਿਭਾਗ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕੇ ਨੇ। ਲੋਕਾਂ ਮੁਤਾਬਕ ਘਰਾਂ ਨੇੜੇ ਬਿਜਲੀ ਦੀਆਂ ਤਾਰਾਂ ਦੇ ਜਾਲ ਅਤੇ ਹੇਠਾਂ ਲਟਕਦੀਆਂ ਤਾਰਾਂ ਹਾਦਸਿਆਂ ਨੂੰ ਸੱਦਾ ਦੇ ਰਹੀਆਂ ਨੇ। ਇਸ ਬਾਰ ਕਈ ਇਸ ਦੇ ਬਾਰੇ ਕਈ ਵਾਰ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਨੇ, ਪਰ ਵਿਭਾਗ ਦੇ ਵੱਲੋਂ ਗੰਭੀਰ ਸਮੱਸਿਆ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਤਾਰਾਂ ਲਟਕ ਰਹੀਆਂ ਘਰਾਂ ਦੇ ਅੱਗੇ, ਵੀ ਉਹ ਲ- ਗੱਡੀਆਂ ਆਉਂਦੀਆਂ, ਥੱਲੇ ਗਿਰ ਜਾਂਦੀ ਹੈ ਤਾਰ ਟੁੱਟ ਕੇ। ਬਹੁਤ ਹੀ ਬੁਰਾ ਹਾਲ ਹੈ ਬਿਜਲੀ ਦਾ, ਤਾਂ ਉਹ ਕਰੋ, ਹੱਲ ਕਰੋ ਕੁਛ।
ਤੇ ਤੁਸੀਂ ਬਿਜਲੀ ਮਹਿਕਮੇ ਨੂੰ ਕੋਈ ਵਾਰ ਸ਼ਿਕਾਇਤਾਂ ਕੀਤੀਆਂ ਇਸ ਚੀਜ਼ ਦੀ?
ਕਰੀ ਹੈ, ਕਈ ਵਾਰੀ ਕਰੀ ਹੈ ਅਸੀਂ ਸ਼ਿਕਾਇਤ।
ਆਉਂਦੇ ਨੇ ਇੱਥੇ?
ਕੋਈ ਨਹੀਂ ਆਂਦਾ, ਕੋਈ ਨਹੀਂ ਸੁਣਦਾ, ਕੋਈ ਨਹੀਂ ਆਂਦਾ ਹੈਗਾ ਇੱਥੇ।
ਜਿਵੇਂ ਅਸੀਂ ਹੁਣ ਦੇਖ ਰਹੇ ਹਾਂ, ਤੁਹਾਡੇ ਘਰ ਦੇ ਬਿਲਕੁਲ ਉੱਪਰ ਛੱਤੀ ਤੇ ਛੱਤ ਤੱਕ ਤਾਰ ਹੈ।
ਬਿਲਕੁਲ ਅੱਗੇ ਜਾ ਰਹੀ ਹੈ, ਅੱਗੇ ਜਾ ਰਹੀ ਹੈ ਤਾਰਾਂ ਬਿਲਕੁਲ ਗੇਟ ਤੇ। ਕਈ ਵਾਰ ਤਾਂ ਗੇਟ ਦੇ ਨਾਲ ਹੀ ਮਿਲ ਜਾਂਦੀਆਂ ਆ ਕੇ। ਹਨੇਰੀ ਨੂਰੀ ਆਉਂਦੀ ਹੈ, ਸਾਰੀਆਂ ਅੰਦਰ ਆਉਂਦੀਆਂ ਤਾਰਾਂ।
ਸਰ, ਬਹੁਤ ਜ਼ਿਆਦਾ ਸਮੱਸਿਆ ਸਾਨੂੰ ਤਾਂ ਬਹੁਤ ਜ਼ਿਆਦਾ। ਜਿਵੇਂ ਬਾਰਿਸ਼ ਹੁੰਦੀ ਹੈ, ਬਹੁਤ ਜ਼ਿਆਦਾ ਸਪਾਰਕਿੰਗ ਹੁੰਦੀ ਹੈ, ਅਸੀਂ ਉਰੇ ਖੜ੍ਹ ਵੀ ਨਹੀਂ ਸਕਦੇ ਤੇ ਸਾਡੇ ਬੱਚੇ ਨਹੀਂ ਖੇਲ ਸਕਦੇ, ਅਸੀਂ ਬਾਲਕਨੀ 'ਚ ਵੀ ਨਹੀਂ ਖੜ੍ਹੇ ਹੋ ਸਕਦੇ। ਤਾਰਾਂ ਟੁੱਟ ਕੇ ਨੀਚੇ ਲਮਕ ਜਾਂਦੀਆਂ, ਸਾਨੂੰ ਇੰਨਾ ਡਰ ਲੱਗਦਾ ਹੈ ਕਿ ਕੋਈ ਕਰੰਟ ਸਾਡੇ ਸਾਰੇ 'ਚ ਨਾ ਫੈਲ ਜਾਵੇ। ਅਸੀਂ ਕਿੰਨ ਮਤਲਬ ਕਿੰਨੀ ਵਾਰੀ ਕੰਪਲੇਂਟ ਵੀ ਕਰੀ ਹੈ, ਬਿਜਲੀ ਵਿਭਾਗ ਨੂੰ ਵੀ ਕਿਹਾ ਹੈ, ਨਵਾਂ ਖੰਭਾ ਗਡਾ ਕੇ ਚਲੇ ਗਏ ਆ, ਪਰ ਇਹਦੇ ਉੱਪਰ ਕੋਈ ਮਤਲਬ ਇਹਨਾਂ ਦੇ ਕਨੈਕਸ਼ਨ ਨਹੀਂ ਕਰੇ।
ਖੇਲ ਰਹੇ।
जी, करंट इसमें आता है, कभी अर्थ भी उतरता है, बच्चे छोटे छोटे खेलते रहते हैं, बहुत डर लगता है। कई बार हम लोग बोल चुके बिजली वालों से, मगर वो सुनवाई होती नहीं है।
कभी आते नहीं, देखते नहीं यहाँ कभी?
नहीं, देख, देखने भी नहीं आते।
ਜਿੱਥੇ ਹਾਦਸਾ ਹੋਇਆ, ਉਸ ਤੋਂ ਇਲਾਵਾ ਇਹੋ ਜਿਹੇ ਹੋਰ ਸਪੌਟਸ ਹੁੰਦੇ ਆ ਸ਼ਹਿਰ 'ਤੇ, ਜਿੱਥੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਸਪੋਜ਼ ਤਾਰ ਲਮਕ ਰਹੀ ਹੈ, ਜਿੱਥੇ ਲਮਕ ਰਹੀ ਉਹਨੂੰ ਤਾਂ ਖਿੱਚ ਕੇ ਠੀਕ ਕਰ ਦਿੰਦੇ ਆ ਟਾਈਮ ਤੇ, ਠੀਕ। ਉਸ ਤੋਂ ਬਾਅਦ ਜਿਹੜੀ ਦੂਜੀ ਜਗ੍ਹਾ ਵਾ, ਉੱਥੇ ਫਿਰ ਉਹੀ ਗੱਲ ਆ, ਹਾਦਸੇ ਦਾ ਇੰਤਜ਼ਾਰ ਕਰਦਾ ਬਿਜਲੀ ਵਿਭਾਗ ਕਿ ਹਾਦਸਾ ਹੋਊਗਾ, ਆਪਾਂ ਤਾਰਾਂ ਖਿੱਚ ਦਾਂਗੇ, ਖਾਨਾ ਪੂਰਤੀ ਦੀ ਕਾਰਵਾਈ ਚੱਲਦੀ।
ਜ਼ੀਰਕਪੁਰ ਸ਼ਹਿਰ ਦੇ ਹਰ ਗਲੀ, ਹਰ ਇਲਾਕੇ 'ਚ, ਹਰ ਮੁਹੱਲੇ 'ਚ ਬਿਜਲੀ ਦੀ ਲਮਕਦੀਆਂ ਤਾਰਾਂ ਲੋਕਾਂ ਵਾਸਤੇ ਵੱਡਾ ਜਿਹੜਾ ਖਤਰਾ ਬਣੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਜੇ ਜ਼ੀਰਕਪੁਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਹਰ ਗਲੀ ਮੁਹੱਲੇ 'ਚ ਬਿਜਲੀ ਦੀ ਲਮਕਦੀਆਂ ਤਾਰਾਂ ਨਾਲ ਲੋਕ ਜਿਹੜੇ ਖਾਸੇ ਪਰੇਸ਼ਾਨ ਨੇ। ਹਰ ਵੇਲੇ ਲੋਕਾਂ ਨੂੰ ਆਪਣੀ ਜਾਨ ਦਾ ਖਤਰਾ ਬਣਿਆ ਰਹਿੰਦਾ। ਤੁਹਾਨੂੰ ਦੱਸ ਦਈਏ ਕਿ ਪੂਰੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਬਿਜਲੀ ਦੇ ਖੰਭੇ, ਟੇਢੇ ਖੰਭੇ, ਬਿਜਲੀ ਦੇ ਖੁੱਲੇ ਮੀਟਰ ਤੇ ਬਿਜਲੀ ਦੀਆਂ ਖੁੱਲੀਆਂ ਤਾਰਾਂ, ਤਾਰਾਂ ਦੇ ਜੰਜਾਲ ਦੇਖਣ ਨੂੰ ਇੱਥੇ ਮਿਲਦੇ ਨੇ। ਲੋਕ ਜਿਹੜੇ ਕਈ ਵਾਰ ਬਿਜਲੀ ਮਹਿਕਮੇ ਨੂੰ ਇਸ ਚੀਜ਼ ਦੀਆਂ ਸ਼ਿਕਾਇਤਾਂ ਕਰ ਚੁੱਕੇ ਹਨ, ਪਰ ਉਸ ਤੋਂ ਬਾਵਜੂਦ ਵੀ ਵੱਡੇ ਪੱਧਰ ਤੇ ਤੁਹਾਨੂੰ ਦੱਸ ਦਈਏ ਕਿ ਇਹ ਤਾਰਾਂ ਦਾ ਜਿਹੜਾ ਜੰਜਾਲ ਹੈ ਪੂਰੇ ਸ਼ਹਿਰ 'ਚ ਨਜ਼ਰ ਆਉਂਦਾ ਹੈ।
ਤੁਹਾਨੂੰ ਦੱਸ ਦਈਏ ਕਿ ਕਈ ਵਾਰ ਇਹਨਾਂ ਦੀ ਬਿਜਲੀ ਤਾਰਾਂ, ਲਮਕਦੀਆਂ ਤਾਰਾਂ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ, ਲੋਕ ਕਈ ਵਾਰ ਆਪਣੀ ਜਾਨ ਵੀ ਗਵਾ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦੋ ਦਿਨ ਪਹਿਲਾਂ ਇੱਕ ਹਾਦਸਾ ਵਾਪਰਿਆ, ਜਿੱਥੇ ਟਰੱਕ ਵੱਲੋਂ ਲਮਕਦੀਆਂ ਤਾਰਾਂ ਸੀ, ਟਰੱਕ ਉਹ 'ਚ ਫਸਦਾ ਹੈ, ਉਸ ਤੋਂ ਬਾਅਦ ਜਿਹੜਾ ਇੱਕ ਖੰਭਾ ਜਿਹੜਾ ਬਿਜਲੀ ਦਾ ਉਹ ਟਰੱਕ ਦੇ ਉੱਪਰ ਗਿਰ ਜਾਂਦਾ ਹੈ ਤੇ ਉਸ 'ਚ ਬੈਠੇ ਗੱਡੀ 'ਚ ਬੈਠੇ ਸ਼ਖਸ ਦੀ ਮੌਤ ਹੋ ਜਾਂਦੀ ਹੈ। ਤੇ ਆਖਿਰਕਾਰ ਸਵਾਲ ਇਹ ਉੱਠਦਾ ਹੈ ਕਿ ਬਿਜਲੀ ਮਹਿਕਮਾ ਜਿਹੜਾ ਹੈ ਉਹ ਕਦ ਇਹ ਚੀਜ਼ਾਂ 'ਚ ਸੁਧਾਰ ਲਿਆਵੇਗਾ ਤੇ ਜ਼ੀਰਕਪੁਰ ਸ਼ਹਿਰ ਦੇ ਲੋਕਾਂ ਨੂੰ ਜਿਹੜੀ ਮਾੜੀ ਮੋਟੀ ਸਾਹ ਦੇ ਲੈਣ ਵਾਲੀ ਗੱਲ ਦੇਖਣ ਨੂੰ ਕਦ ਮਿਲੇਗੀ? ਤੁਹਾਨੂੰ ਦਿਖਾ ਦਈਏ ਕਿ ਤਸਵੀਰਾਂ ਦਿਖਾ ਦਈਏ ਕਿ ਲੋਕਾਂ ਦੇ ਜਿਹੜੇ ਘਰਾਂ ਦੇ ਬਿਲਕੁਲ ਪਰਛੱਤੀ ਤੱਕ ਲਮਕਦੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਲਗਾਤਾਰ ਹਾਦਸੇ ਦਾ ਕਾਰਨ ਬਣ ਰਹੀਆਂ ਨੇ। ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਖੇਲ ਰਹੇ ਨੇ, ਬਿਲਕੁਲ ਉਹਨਾਂ ਦੇ ਸਿਰ ਦੇ ਉੱਪਰ ਜੇ ਗੱਲ ਕੀਤੀ ਜਾਵੇ ਅੱਠ ਤੋਂ ਨੌਂ ਫੁੱਟ ਤੱਕ ਜਿਹੜੀ ਬਿਜਲੀ ਦੀ ਤਾਰਾਂ ਲਮਕ ਰਹੀਆਂ ਨੇ। ਇਸ ਚੀਜ਼ ਦੀ ਸੁੱਧ ਲੈਣ ਵਾਲਾ ਬਿਜਲੀ ਵਿਭਾਗ ਕੁੰਭਕਰਨੀ ਨੀਂਦ ਕਿਉਂ ਸੁੱਤਾ ਪਿਆ? ਆਖਿਰਕਾਰ ਸਵਾਲ ਇਹ ਖੜੇ ਹੁੰਦੇ ਨੇ ਕਿ ਲਗਾਤਾਰ ਹਾਦਸੇ ਸ਼ਹਿਰ 'ਚ ਵਾਪਰ ਰਹੇ ਨੇ, ਸ਼ਹਿਰ ਦੀ ਵੱਡੀ ਸਮੱਸਿਆ ਬਣਦਾ ਜਾ ਰਿਹਾ ਬਿਜਲੀ ਦੀ ਤਾਰਾਂ, ਤੇ ਉਹਨੂੰ ਲੈ ਕੇ ਬਿਜਲੀ ਵਿਭਾਗ ਕਿੰਨਾ ਕੁ ਸਤਰਕ ਹੈ, ਇਹ ਤਸਵੀਰਾਂ ਆਪ ਮੁਹਾਰੇ ਕੱਢ ਰਹੀਆਂ ਨੇ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਜ਼ੀਰਕਪੁਰ।